ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਕਰਾਂਗੇ ਪਿੰਡ ਬੁੱਘੀਪੁਰਾ, ਜ਼ਿਲ੍ਹਾ ਮੋਗਾ ਦੇ ਉਹਨਾਂ ਦੋ ਨੌਜਵਾਨਾਂ ਦੀ ਜੋ ਕਿ ਪਿਛਲੇ ਦਿਨੀ hanumangarh Rajasthan ਦੀ ਪੁਲਿਸ ਵੱਲੋਂ ਚੂਰਾ ਪੋਸਤ ਦੀ ਇੱਕ ਵੱਡੀ ਖੇਪ ਦੇ ਨਾਲ ਬਰਾਮਦ ਕੀਤੇ ਗਏ ਆ। ਸੋ ਬੀਤੀ ਪੰਜ ਅਕਤੂਬਰ ਨੂੰ ਰਾਜਸਥਾਨ ਪੁਲਿਸ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਹੈ hanumangarh police ਵੱਲੋਂ, ਜਿਹਦੇ ਵਿੱਚ ਇਹ ਦਾਅਵਾ ਕੀਤਾ ਗਿਆ ਕਿ ਮੋਗਾ ਜ਼ਿਲ੍ਹੇ ਦੇ ਪਿੰਡ ਬੁੱਘੀਪੁਰਾ ਦੇ ਵਸਨੀਕ ਬਲਜੀਤ ਸਿੰਘ ਤੇ ਗੁਰਪ੍ਰੀਤ ਸਿੰਘ ਨਾਂ ਦੇ ਦੋ ਨੌਜਵਾਨ ਜਿਹੜੇ ਉਹ ਇੱਕ ਕੁਆਂਟਲ ਚਾਲੀ ਕਿਲੋ ਦੇ ਕਰੀਬ ਚੂਰਾ ਪੋਸਤ ਦੀ ਇੱਕ ਖੇਪ ਦੇ ਨਾਲ ਇੱਕ ਐਸਯੂਵੀ ਗੱਡੀ ਦੇ ਵਿੱਚੋਂ ਗ੍ਰਿਫਤਾਰ ਕੀਤੇ ਗਏ ਹੈ ਤੇ ਉਸ ਐਸਯੂਵੀ ਗੱਡੀ ਦੇ ਉੱਤੇ ਆਰਮੀ ਲਿਖਿਆ ਹੋਇਆ ਤੇ ਉਸ ਗੱਡੀ ਦੇ ਵਿੱਚੋਂ ਅ, ਆਰਮੀ ਦੀਆਂ ਦੋ ਵਰਦੀਆਂ ਵੀ ਮਿਲੀਆਂ। ਸੋ ਇਹਦੇ ਸੰਬੰਧ ਵਿੱਚ ਰਾਜਸਥਾਨ ਪੁਲਿਸ ਵੱਲੋਂ ਜੋ ਇੱਕ ਵੀਡੀਓ ਜਾਰੀ ਕੀਤੀ ਗਈ ਹੈ, ਉਹ ਮੈਂ ਤੁਹਾਨੂੰ ਇੱਥੇ ਦਿਖਾਉਣਾ ਚਾਹਾਂਗਾ ਚਾਹਾਂਗਾ।
जिले में पुलिस ने एक लग्जरी वाहन में दो व्यक्तियों को भारी मात्रा में डोडा पोस्त की तस्करी करते हुए गिरफ्तार किया है। पुलिस अधीक्षक हरिशंकर ने बताया कि hanumangarh टाउन थाना इलाके में सब इंस्पेक्टर सुश्री ज्योति और उनकी टीम में शामिल पुलिस कर्मियों ने रविवार सुबह भारतमाला रोड पर एक लग्जरी गाड़ी में जा रहे गुरप्रीत सिंह और बलजीत सिंह को पकड़ा। गाड़ी में अवैध एक क्विंटल चालीस किलो तीन सौ पैंतीस ग्राम डोडा पोस्त बरामद हुआ, जिसकी कीमत लाखों रुपए में है। ये दोनों हरियाणा नंबर की जिस एक्सयूवी लग्जरी गाड़ी में सवार थे, गाड़ी को भी पुलिस ने मादक पदार्थों की तस्करी में इस्तेमाल किए जाने के कारण जब्त कर लिया है।
ਸੋ ਰਾਜਸਥਾਨ ਪੁਲਿਸ ਵੱਲੋਂ ਜਿਹੜੀ ਇਹਦੀ ਦੋਨਾਂ ਐਂਗਲਾਂ ਤੋਂ ਹੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਅ, ਉਹਨਾਂ ਵੱਲੋਂ ਜਿਹੜਾ ਇਹਨੂੰ ਇੱਕ ਤਸਕਰੀ ਦੇ ਮਾਮਲੇ ਦੇ ਤੌਰ ਤੇ ਵੀ ਤੇ ਔਰ ਦੂਸਰੀ ਤਰਫ ਜਿਹੜਾ ਹੈਗਾ ਦੇਸ਼ ਧਰੋਹ ਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ ਹੈ, ਕਿਤੇ ਤਸਕਰੀ ਲਈ ਫੌਜ ਦੀਆਂ ਵਰਦੀਆਂ ਦਾ ਇਸਤੇਮਾਲ ਤਾਂ ਨਹੀਂ ਹੋ ਰਿਹਾ ਸੀ। ਸੋ ਇਸ ਐਂਗਲ ਤੋਂ ਜਾਂਚ ਕਰਨ ਵਾਸਤੇ ਬੀਤੇ ਦਿਨੀ ਅ, ਰਾਜਸਥਾਨ hanumangarh ਜ਼ਿਲ੍ਹੇ ਦੀ ਜਿਹੜੀ ਪੁਲਿਸ ਹੈਗੀ ਹੈ, ਉਹ ਥਾਣਾ ਅਜੀਤਵਾਲ ਤੇ ਥਾਣਾ ਮਹਿਣਾ ਦੇ ਵਿੱਚ ਆਈ ਹੈ ਤੇ ਉਹਨਾਂ ਵੱਲੋਂ ਪਿੰਡ ਬੁੱਘੀਪੁਰਾ ਦੀ ਪੰਚਾਇਤ ਜਾਂ ਪਿੰ- ਪਿੰਡ ਦੇ ਪਤਵੰਤੇ ਜਾਂ ਉਹਨਾਂ ਪਰਿਵਾਰਾਂ ਨੂੰ ਵੀ ਬੁਲਾਇਆ ਗਿਆ ਜਿਨ੍ਹਾਂ ਪਰਿਵਾਰਾਂ ਦੇ ਨਾਲ ਇਹ ਸੰਬੰਧਿਤ ਹੈ। ਪਤਾ ਲੱਗਿਆ ਕਿ ਜਿਹੜਾ ਬਲਜੀਤ ਸਿੰਘ, ਉਹਨੂੰ ਪਿੰਡ ਦੇ ਵਿੱਚ ਬੱਲੀ ਦੇ ਨਾਂ ਤੇ ਜ਼ਿਆਦਾ ਜਾਣਿਆ ਜਾਂਦਾ ਹੈ ਤੇ ਗੁਰਪ੍ਰੀਤ ਸਿੰਘ ਹੈ ਜਿਹੜਾ, ਉਹਨੂੰ ਗੁੱਲੂ ਦੇ ਨਾਂ ਤੇ ਜਾਣਿਆ ਜਾਂਦਾ ਹੈ। ਸੋ GDB News ਵੱਲੋਂ ਇਹਨਾਂ ਪਰਿਵਾਰਾਂ ਬਾਰੇ ਵੀ ਜਾਣਕਾਰੀ ਹਾਸਲ ਕੀਤੀ ਗਈ ਹੈ। ਸੋ ਪਤਾ ਲੱਗਿਆ ਕਿ ਦੋਨੇ ਹੀ ਪਰਿਵਾਰ ਹੈ ਜਿਹੜੇ ਉਹ ਕੋਈ ਜ਼ਿਆਦਾ ਅਮੀਰ ਨਹੀਂ ਹੈਗੇ, ਪਹਿਲੀ ਗੱਲ, ਤੇ ਦੂਸਰੀ ਗੱਲ ਹੈ ਕਿ ਵੀ ਐਸਯੂਵੀ ਗੱਡੀ ਅਫੋਰਡ ਕਰਨਾ ਦੋਹਾਂ ਹੀ ਪਰਿਵਾਰਾਂ ਦੀ ਜਿਹੜੀ ਸਮਰੱਥਾ ਤੋਂ ਬਾਹਰ ਹੈਗਾ। ਸੋ ਇਹਦੇ ਵਿੱਚ ਇੱਕ ਸਵਾਲ ਉੱਠਦਾ ਹੈ ਕਿ ਜੇਕਰ ਇਹ ਦੋਨੇ ਨੌਜਵਾਨ ਅ, ਗੱਡੀ ਅਫੋਰਡ ਨਹੀਂ ਕਰ ਸਕਦੇ ਸੀ ਤਾਂ ਇਹ ਗੱਡੀ ਕਿਸ ਦੀ ਸੀ? ਸੋ ਕੌਣ ਹੈ ਉਹ ਆਦਮੀ ਜਿਹੜਾ ਇਹਨਾਂ ਤੋਂ ਇਹ ਤਸਕਰੀ ਕਰਵਾ ਰਿਹਾ ਸੀਗਾ? ਸੋ ਇਹ ਇੱਕ ਵੱਡਾ ਸਵਾਲ ਹੈ ਜਿਹੜਾ ਉਹ ਖੜਾ ਹੁੰਦਾ ਹੈ। ਸੋ ਅ, ਬੀਤੇ ਦਿਨੀ ਜਿਹੜੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ ਸੁਖਜੀਤ ਸਿੰਘ ਜੀ ਕਾਕਾ ਲੋਹਗੜ੍ਹ, ਜੋ ਕਿ ਸਾਬਕਾ ਵਿਧਾਇਕ ਵੀ ਨੇ, ਉਹਨਾਂ ਵੱਲੋਂ ਆਪਣੇ ਫੇਸਬੁੱਕ ਪੇਜ ਦੇ ਉੱਪਰ ਇੱਕ ਪੋਸਟ ਸ਼ੇਅਰ ਕੀਤੀ ਗਈ, ਜੋ ਕਿ hanumangarh ਪੁਲਿਸ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਗਈ ਸੀ। ਉਹ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਨੇ ਪਿੰਡ ਬੁੱਘੀਪੁਰਾ ਦੇ ਸਰਪੰਚ ਮਨਜੀਤ ਸਿੰਘ ਗਿੱਲ, ਜੋ ਕਿ ਆਮ ਆਦਮੀ ਪਾਰਟੀ ਦੇ ਸਰਪੰਚ ਹੈ, ਸੋ ਉਹਨਾਂ ਦੇ ਉੱਤੇ ਇੱਕ ਵੱਡੇ ਦੋਸ਼ ਲਾਏ ਹੈ ਕਿ ਜਿਹੜੇ ਮਨਜੀਤ ਸਿੰਘ ਗਿੱਲ ਦੇ ਕਰੀਬੀ ਨੇ ਦੋਨੇ ਨੌਜਵਾਨ, ਤੇ ਮਨਜੀਤ ਸਿੰਘ ਗਿੱਲ ਆ ਜਿਹੜਾ ਉਹਨਾਂ ਦੀ ਨੂੰ ਸਰਪ੍ਰਸਤੀ ਦੇ ਰਿਹਾ ਸੀ, ਤੇ ਉਹਦੇ ਨਾਲ ਨਾਲ ਉਹਨਾਂ ਇਹ ਵੀ ਦੋਸ਼ ਲਾਏ ਹੈ ਕਿ ਜਿਹੜੇ ਪਿੰਡ ਦੀ ਨਸ਼ਾ ਵਿਰੋਧੀ ਕਮੇਟੀ ਹੈ ਉਹਦੇ ਮੈਂਬਰ ਵੀ ਸੀਗੇ। ਸੋ ਇਸ ਸੰਬੰਧ ਦੇ ਵਿੱਚ GDB News ਵੱਲੋਂ ਜਦੋਂ ਪੜਤਾਲ ਕੀਤੀ ਗਈ, ਅ, ਸਰਪੰਚ ਮਨਜੀਤ ਸਿੰਘ ਗਿੱਲ ਨਾਲ ਵੀ ਗੱਲ ਕੀਤੀ ਗਈ, ਸੋ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਵੀ ਇਹ ਦੋਨੇ ਪਿੰਡ ਦੀ ਨਸ਼ਾ ਵਿਰੋਧੀ ਕਮੇਟੀ ਦੇ ਮੈਂਬਰ ਸੀਗੇ। ਇਹ ਵੀ ਮੰਨਿਆ ਕਿ ਵੀ ਉਹਨਾਂ ਦੀਆਂ ਮੇਰੇ ਨਾਲ ਫੋਟੋਆਂ ਸੀਗੀਆਂ, ਪਰ ਉਹ ਆਪਣੇ ਤਰਕ ਦੇ ਰਹੇ ਆ ਕਿ ਵੀ ਅ, ਫੋਟੋਆਂ ਹੋਣ ਦਾ ਮਤਲਬ ਇਹ ਨਹੀਂ ਹੈ ਕਿ ਵੀ ਉਹ ਮੇਰੇ ਲਈ ਕੰਮ ਕਰ ਰਹੇ ਸੀਗੇ। ਸੋ ਉਹਨਾਂ ਨਾਲ ਜੋ ਵੀ ਗੱਲਬਾਤ ਹੋਈ ਮੈਂ ਤੁਹਾਡੇ ਨਾਲ ਇੱਥੇ ਸਾਂਝੀ ਕਰਨੀ ਚਾਹੂੰਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਮਨਜੀਤ ਸਿੰਘ ਗਿੱਲ, ਪਿੰਡ ਬੁੱਘੀਪੁਰਾ, ਸਰਪੰਚ ਬੋਲ ਰਹੇ ਜੀ?
ਹਾਂਜੀ ਹਾਂਜੀ ਵੀਰੇ।
ਅੱਛਾ ਜੀ, ਮੈਂ ਮਹਿੰਦਰਪਾਲ ਲੂੰਬਾ GDB News ਤੋਂ ਜੀ।
ਹਾਂਜੀ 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 ਸਰ, ਕੀ ਹਾਲ ਚਾਲ ਆ?
ਠੀਕ ਹੈ ਜੀ, ਬਹੁਤ ਵਧੀਆ। ਅ, ਸਰਪੰਚ ਸਾਹਿਬ, ਇੱਕ ਨਾ ਸੁਖਜੀਤ ਸਿੰਘ ਕਾਕਾ ਲੋਹਗੜ੍ਹ ਜੀ, ਜਿਹੜੇ ਸਾਬਕਾ ਐਮਐਲਏ ਕਾਂਗਰਸ ਤੋਂ, ਉਹਨਾਂ ਨੇ ਆਪਣੇ ਪੇਜ ਤੇ ਇੱਕ ਵੀਡੀਓ ਪਾਈ ਹੋਈ ਹੈ, ਤੁਹਾਡੇ ਪਿੰਡ ਦੇ ਦੋ ਨੌਜਵਾਨ ਜਿਹੜੇ ਹੈਗੇ ਰਾਜਸਥਾਨ ਦੇ ਵਿੱਚ ਕੋਈ ਨਸ਼ੇ ਦੇ ਨਾਲ ਪਕੜੇ ਗਏ ਦਿਖਾਏ ਉਹਨਾਂ ਨੇ।
ਜੀ, ਜੀ। ਅੱਛਾ ਜੀ।
ਹਾਂਜੀ, ਤੇ ਉਹਨਾਂ ਨੇ ਨਾਲ ਇਹ ਵੀ ਕਿਹਾ ਹੈਗਾ ਕਿ ਵੀ ਜਿਹੜੇ ਇਹ ਮਨਜੀਤ ਸਿੰਘ ਗਿੱਲ ਦੇ ਕਰੀਬੀ ਨੇ ਤੇ ਜਿਹੜੀ ਨਸ਼ਾ ਨਸ਼ਾ ਛਡਾਊ ਕਮੇਟੀ ਪਿੰਡ ਪੱਧਰ ਤੇ ਬਣੀ ਹੋਈ ਹੈ ਉਹਦੇ ਮੈਂਬਰ ਵੀ ਹੈ।
ਹਾਂਜੀ।
ਉਹਦੇ ਉਹਦੇ ਸੰਬੰਧੀ ਤੁਹਾਡਾ ਪੱਖ ਜਾਣਨਾ ਸੀਗਾ ਜੀ ਵੀ ਕੀ ਸੱਚਾਈ ਹੈ ਇਸ ਕੇਸ ਦੇ ਵਿੱਚ ਜੀ।
ਓਕੇ। ਦੇਖੋ ਜੀ, ਪਹਿਲੀ ਗੱਲ ਤਾਂ ਮੈਂ ਹਾਲੇ ਤੱਕ ਲੋਹਗੜ੍ਹ ਸਾਹਿਬ ਦੀ ਪੋਸਟ ਨਹੀਂ ਵੇਖੀ ਕਿ ਜਿਹੜੀ ਉਹਨਾਂ ਨੇ ਪਾਈ ਹੋਈ ਆ।
ਅੱਛਾ ਜੀ।
ਤੇ ਬਾਕੀ ਦੂਜੀ ਗੱਲ ਇਹ ਹੈ ਵੀ ਜਿਹੜਾ ਆਪਾਂ ਦੁਨੀਆ 'ਚ ਵਿਚਰਦੇ ਹਾਂ, ਕਈ ਇਨਸਾਨ ਆਪਣੇ ਮਤਲਬ ਨੇੜੇ ਹੁੰਦੇ ਆ, ਦੂਰ ਹੁੰਦੇ ਆ।
ਹਾਂਜੀ।
ਪਿੰਡ ਲੈਵਲ ਤੇ ਜਦੋਂ ਸਰਪੰਚ ਹੁੰਦਾ, ਹਰ ਬੰਦਾ ਨਾਲ ਵਿਚਰ ਕੇ ਚੱਲਦਾ ਹਨਾ ਆਪਣੇ। ਹੁਣ ਉਹ ਨਿੱਜੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਕੀ ਚੱਲਦਾ, ਇਹਦੇ ਬਾਰੇ ਆਪਾਂ ਵਾਕਫੀਅਤ ਨਹੀਂ ਹੁੰਦੇਗੇ।
ਠੀਕ ਹੈ ਜੀ।
ਹਨਾ ਵੀ ਕੌਣ ਕੀ ਕੰਮ ਕਰਦਾ, ਕੀ ਨਹੀਂ ਕਰਦਾ, ਇਸ ਵਿੱਚ ਕੀ ਸੱਚਾਈ ਆ ਕੀ ਨਹੀਂ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਗੀ।
ਠੀਕ ਹੈ ਜੀ।
ਤੇ ਨਾਲ ਰਹਿਣ ਵਾਲਾ ਬੰਦਾ ਜ਼ਰੂਰੀ ਨਹੀਂ ਹੁੰਦਾ ਕਿ ਤੁਹਾਡੇ ਜੇ ਕਲੋਜ਼ ਆ ਤਾਂ ਬੰਦਾ ਤੁਹਾਡੇ ਅਧੀਨ ਰਹਿ ਕੇ ਚੱਲਦਾ ਵਾ। ਹਰ ਬੰਦੇ ਦੇ ਕੰਮ ਧੰਦੇ ਆਪ ਹਿਸਾਬ ਨਾਲ।
ਓਕੇ, ਇਹ ਨਸ਼ਾ ਵਿਰੋਧੀ ਕਮੇਟੀ ਹੈ ਜਿਹੜੀ, ਉਹਦੇ ਮੈਂਬਰ ਸੀਗੇ ਜੀ ਪਿੰਡ ਪੱਧਰ ਤੇ?
ਦੇਖੋ ਜੀ, ਅਸੀਂ ਨਸ਼ਾ ਵਿਰੋਧੀ ਜਿਹੜੀ ਕਮੇਟੀ ਆ, ਉਹਦੇ 'ਚ ਨਿੱਜੀ ਤੌਰ ਤੇ ਕੋਈ ਕਮੇਟੀ ਨਹੀਂ ਚੁਣੀ ਹੋਈ। ਸਾਰੇ ਪਿੰਡ ਸੀ, ਕੋਈ ਪਾਰਟੀ ਬਾਜੀ ਨਹੀਂ ਸੀ, ਸਾਰੇ ਪਿੰਡ ਦਾ ਇਕੱਠ ਲੈ ਕੇ ਤੁਰੇ ਸੀ। ਕੋਈ ਇੰਡੀਵਿਜੂਅਲ ਕੋਈ ਗਿਆਰਾਂ ਮੈਂਬਰੀ ਜਾਂ ਪੰਜ ਮੈਂਬਰੀ ਜਾਂ ਵੀਹ ਮੈਂਬਰੀ, ਸਾਡੀ ਕੋਈ ਇੱਦਾਂ ਦੀ ਕਮੇਟੀ ਨਹੀਂ ਸੀ ਚੁਣੀ ਹੋਈ।
ਅੱਛਾ, ਯਾਨੀ ਦੀ ਵੈਸੇ ਉਂਝ
ਨਹੀਂ, ਹਾਂ, ਵੈਸੇ ਸਾਰਾ ਪਿੰਡ ਨੇ ਸਾਡਾ ਸਾਥ ਦਿੱਤਾ ਜੀ, ਨਸ਼ਾ ਬੰਦ ਕੀਤਾ ਅਸੀਂ।
ਸਾਰੇ ਪਿੰਡ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜਿਹੜੀ ਇੱਕ ਰਾਜਸਥਾਨ ਦੇ ਵਿੱਚ ਵੀਡੀਓ ਵਾਇਰਲ ਹੋ ਰਹੀ ਹੈ ਰਾਜਸਥਾਨ ਤੋਂ, ਉਹਦੇ ਵਿੱਚ ਸੱਚਾਈ ਹੈ ਜੀ ਵੀ ਇਹ ਬੰਦੇ ਵਾਕਈ ਪਕੜੇ ਗਏ ਆ?
ਦੇਖੋ, ਮੇਰੀ ਹਾਲੇ ਤੱਕ ਕਿਸੇ ਨਾਲ ਵੀ ਆਪਾਂ ਵਾਰਤਾਲਾਪ ਨਹੀਂ ਹੋ ਸਕੀ ਕਿ ਜੇ ਮਤਲਬ ਇਹ ਫੜੇ ਗਏ ਜਾਂ ਨਹੀਂ ਫੜੇ ਗਏ। ਮੇਰੀ ਪਰਿਵਾਰ ਨਾਲ ਗੱਲ ਹੋਈ ਸੀ, ਪਰਿਵਾਰ ਇਹ ਸੀ ਕਹਿੰਦੇ ਵੀ ਇੱਦਾਂ ਕਰਕੇ ਆਹ ਘਟਨਾ ਵਾਪਰ ਚੁੱਕੀ ਆ। ਪਰਿਵਾਰ ਤੋਂ ਹੀ ਮੈਨੂੰ ਇਹ ਚੀਜ਼ ਪਤਾ ਲੱਗੀ ਆ।
ਠੀਕ ਹੈ ਜੀ, ਠੀਕ ਹੈ।
ਮੈਨੂੰ ਕੋਈ ਪੁਲਿਸ ਇਨਫੋਰਮੇਸ਼ਨ ਰਾਜਸਥਾਨ ਤੋਂ ਕੋਈ ਨਹੀਂ ਮੈਨੂੰ ਮਿਲੀ।
ਓਕੇ, ਠੀਕ ਹੈ, ਠੀਕ ਹੈ। ਜਾਣੀ ਕਿ ਤੁਸੀਂ ਕਹਿਣਾ ਚਾਹੁੰਦੇ ਆ ਵੀ ਤੁਹਾਡੇ ਪਿੰਡ ਪੱਧਰ ਤੇ ਸੰਬੰਧ ਹੈਗੇ ਆ, ਉਂਝ ਪਾਰਟੀ ਪਾ- ਪਾਰਟੀ ਕਿਹੜੀ ਦੇ ਵਿੱਚ ਕੰਮ ਕਰ ਰਹੇ ਹੋ ਵੈਸੇ?
ਦੇਖੋ, ਪਾਰਟੀ ਲੈਵਲ ਤੇ ਇਹਨਾਂ ਦਾ ਕੋਈ ਇੱਦਾਂ ਦੀ ਗੱਲ ਨਹੀਂ ਗੀ ਵੀ ਪਾਰਟੀ ਬਾਜੀ ਵਾਲਾ ਕੰਮ ਸਾਡਾ। ਜੇ ਕਹੋਗੇ ਆਮ ਆਦਮੀ ਪਾਰਟੀ ਨਾਲ ਜਾਂ ਕਾਂਗਰਸ ਨਾਲ ਜਾਂ ਅਕਾਲੀ ਦਲ ਨਾਲ, ਕੋਈ ਇਹੋ ਜਿਹੀ ਗੱਲ ਨਹੀਂ, ਨਿਊਟਰਲ ਬੰਦੇ ਸੀਗੇ।
ਹਾਂਜੀ। ਨਿਊਟਰਲ ਹੀ ਸੀਗੇ, ਠੀਕ ਹੈ।
ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਕੋਈ ਵੀ ਬੰਦਾ ਨਿੱਜੀ ਤੌਰ ਤੇ, ਹੁਣ ਕਈ ਐਸੇ ਬੰਦੇ ਹੈਗੇ ਆ ਜਿੰਨੇ ਜਿਵੇਂ ਕਿ ਫੋਰ ਐਗਜ਼ਾਮਪਲ ਲੋਹਗੜ੍ਹ ਸਾਹਿਬ ਦੇ ਬੜੇ ਕਰੀਬੀ ਬੰਦੇ ਆ ਜਾਂ ਸਾਡੇ ਪਿੰਡ ਦੇ ਬੰਦੇ ਆ, ਐਸੇ ਕੰਮ ਕੀਤੇ ਹੋਏ ਆ, ਤੇ ਉਹ ਜ਼ਰੂਰੀ ਤਾਂ ਨਹੀਂ ਲੋਹਗੜ੍ਹ ਸਾਹਿਬ ਮਤਲਬ ਖੁਦ ਉਹਦੇ ਵਿੱਚ ਗਲਤ ਹੋਣਗੇ ਜੇ ਕੋਈ ਬੰਦਾ ਥੱਲੇ ਲੈਵਲ ਤੇ ਕੰਮ ਗਲਤ ਕਰਦਾ ਤਾਂ,
ਆ ਨਹੀਂ ਨਹੀਂ ਨਹੀਂ, ਉਹ ਗੱਲ ਨੂੰ ਮੈਂ ਸਮਝ ਗਿਆ ਮੈਂ ਤੁਹਾਡੀ ਗੱਲ, ਹਾਂਜੀ।
ਹਨਾ। ਜ਼ਰੂਰੀ ਨਹੀਂ ਹੁੰਦਾ ਕਿਸੇ ਦੇ ਨਿੱਜੀ ਜ਼ਿੰਦਗੀ ਦੇ ਵਿੱਚ ਕੀ ਚੱਲਦਾ ਵਾ, ਹਨਾ। ਲੂੰਬਾ ਸਾਹਿਬ, ਤੁਸੀਂ ਗੱਲ ਕੀਤੀ ਆ, ਤੁਹਾਡੇ ਹੁਣ ਨਿੱਜੀ ਜ਼ਿੰਦਗੀ 'ਚ ਕੀ ਚੱਲ ਰਿਹਾ ਮੈਨੂੰ ਨਹੀਂ ਪਤਾ, ਆਪਾਂ ਕਿੱਥੇ ਕਿੱਥੇ ਚਾਹ ਵੀ ਪੀਤੀ ਹੋਈ ਆ, ਇਹਦਾ ਮਤਲਬ ਇਹ ਥੋੜ੍ਹੀ ਆ ਵੀ ਤੁਸੀਂ ਆਪਾਂ ਬਹੁਤ ਕਲੋਜ਼ ਆ ਜਾਂ ਆਪਣੇ ਕਿਸੇ ਵੀ ਚੀਜ਼ ਨਾਲ ਸੰਬੰਧ ਹੋ ਸਕਦੇ ਆ।
ਬਿਲਕੁਲ ਬਿਲਕੁਲ ਬਿਲਕੁਲ, ਫੋਟੋ ਤਾਂ ਕਿਸੇ ਨਾਲ ਵੀ ਹੋ ਸਕਦੀ ਹੈ।
ਲੋਹਗੜ੍ਹ ਸਾਹਿਬ ਇੱਕ ਸਾਬਕਾ ਐਮ ਐਲ ਏ ਰਹਿ ਚੁੱਕੇ ਆ, ਉਹਨਾਂ ਨੂੰ ਇਹ ਚੀਜ਼ ਦੀ ਸਮਝ ਚਾਹੀਦੀ ਆ, ਪਾਉਣ ਤੋਂ ਪਹਿਲਾਂ ਪੋਸਟ ਇੱਕ ਵਾਰੀ ਕੋਈ ਵੀ ਚੀਜ਼ ਆ ਵੈਰੀਫਾਈ ਕਰਨਾ ਚਾਹੀਦਾ ਵੀ ਕਿਸੇ ਐਵੇਂ ਚਾਪਲੂਸ ਦੇ ਮਗਰ ਲੱਗ ਕੇ ਆਪਾਂ ਪੋਸਟਾਂ ਪਾ ਰਹੇ ਹਾਂ, ਮਤਲਬ ਲੈਵਲ ਦੀ ਗੱਲ ਨਹੀਂ, ਇੱਕ ਐਕਸ ਐਮ ਐਲ ਏ ਰਹੇ ਹੋ।
ਹੂੰ ਹੂੰ। ਨਹੀਂ, ਉਹਨਾਂ ਨੇ ਸਵਾਲ ਉਠਾਇਆ ਜੀ ਇੱਕ ਤਰ੍ਹਾਂ ਨਾਲ ਸਰਕਾਰ ਤੇ ਵੀ ਜਿਹੜਾ ਸਰਕਾਰ ਦੇ ਜਿਹੜੇ ਆਪਣੇ ਹੀ ਨੁਮਾਇੰਦੇ ਜਿਹੜੇ ਕਿ ਉਹਨਾਂ ਦੇ ਨਾਲ ਕੰਮ ਕਰ ਰਹੇ ਆ ਔਰ ਨੰਬਰ ਦੋ ਤੇ ਨਸ਼ਾ ਵਿਰੋਧੀ ਕਮੇਟੀਆਂ ਦੇ ਵਿੱਚ ਕੰਮ ਕਰ ਰਹੇ ਆ, ਵੀ ਉਹ ਬੰਦੇ ਨਸ਼ੇ ਦੇ ਕਾਰੋਬਾਰ ਦੇ ਵਿੱਚ ਇਨਵੋਲਵ ਨੇ।
ਜੀ। ਹੂੰ।
ਉਹਨਾਂ ਦਾ ਸਵਾਲ ਇਹ ਸੀਗਾ। ਸੋ ਉਹਨਾਂ ਨੇ ਇੱਕ ਸਵਾਲ ਉਠਾਇਆ, ਉਸੇ ਸਵਾਲ ਨੂੰ ਲੈ ਕੇ ਹੀ ਅਸੀਂ ਤੁਹਾਡੇ ਕੋਲ ਆਏ ਹੈਗੇ ਆ GDB News ਵੱਲੋਂ।
ਸਵਾਲ ਲੋਹਗੜ੍ਹ ਸਾਹਿਬ ਨੂੰ ਮੇਰਾ ਇੱਕ ਗੱਲ ਦਾ ਜ਼ਰੂਰ ਆ ਵੀ ਕੀ ਤੁਸੀਂ ਇਸ ਗੱਲ ਦੇ ਮਤਲਬ ਕੋਈ ਤੱਥ ਪੇਸ਼ ਕਰ ਸਕਦੇ ਹੋ ਵੀ ਜਿਸ ਦਿਨ ਬੁੱਘੀਪੁਰੇ ਦੇ ਵਿੱਚ ਅਸੀਂ ਗੜਸ ਨਾਲ ਕਹਿ ਸਕਦੇ ਹਾਂ ਵੀ ਅੱਜ ਚਿੱਟਾ ਨਹੀਂ ਵਿਕਦਾ ਗਾ, ਤੇ ਲੋਹਗੜ੍ਹ ਸਾਹਿਬ ਇਸ ਗੱਲ ਗੜਸ ਨਾਲ ਕਹਿ ਸਕਦੇ ਆ ਵੀ ਜਿੰਨੇ ਉਹਨਾਂ ਦੇ ਜਿਹੜੇ ਮਤਲਬ ਕੋਈ ਵੀ ਬੰਦਾ ਚਾਪਲੂਸ ਆ ਉਹਨਾਂ ਦਾ ਜਾਂ ਪਿੰਡ ਦਾ ਨੁਮਾਇੰਦਾ, ਕੀ ਉਹਨਾਂ ਨੇ ਸਾਥ ਦਿੱਤਾ ਚਿੱਟਾ ਬੰਦ ਕਰਨ ਦੇ ਵਿੱਚ ਪਿੰਡ 'ਚ?
ਓਕੇ। ਅੱਛਾ, ਜਾਣੀ ਕਿ ਤੁਸੀਂ ਇਹ ਦਾਅਵਾ ਕਰ ਰਹੇ ਹੋ ਕਿ ਤੁਹਾਡੇ ਪਿੰਡ ਦੇ ਵਿੱਚ ਬਿਲਕੁਲ ਚਿੱਟਾ ਨਹੀਂ ਵਿਕ ਰਿਹਾ ਇਸ ਵੇਲੇ?
ਬਿਲਕੁਲ ਜੀ, ਸਾਡੇ ਪਿੰਡ ਦੇ ਵਿੱਚ ਚਿੱਟਾ ਨਹੀਂ ਵਿਕਦਾ।
ਓਕੇ, ਠੀਕ ਹੈ ਜੀ,
ਠੀਕ ਹੈ। ਤੇ ਇਹ ਇਹ ਕਦੋਂ ਤੋਂ ਹੋਇਆ ਇਹ ਵੀ ਲੋਹਗੜ੍ਹ ਸਾਹਿਬ ਜਵਾਬ ਦੇ ਦੇਣ। ਇਹਨਾਂ ਦੀ ਇਹਨਾਂ ਦੀ ਪੰਚਾਇਤ ਰਹੀ ਆ ਜਾਂ ਇਹਨਾਂ ਦਾ ਰਾਜ ਰਿਹਾ, ਉਸ ਟਾਈਮ ਚੱਲਦਾ ਸੀ ਨਹੀਂ ਚੱਲਦਾ ਸੀ, ਸਾਰਾ ਪਿੰਡ ਇਸ ਗੱਲ ਦੀ ਗਵਾਹੀ ਭਰੂਗਾ ਜੀ।
ਠੀਕ ਹੈ ਜੀ। ਜਾਣੀ
ਅਸੀਂ ਨਸ਼ੇ ਦੇ ਬਰਖਲਾਫ, ਮੈਂ ਲਾਸਟ ਤੇ ਇੱਕ ਪੁਆਇੰਟ ਕਹਿਣਾ ਚਾਹੁੰਦਾ ਤੁਹਾਨੂੰ ਲੂੰਬਾ ਸਾਹਿਬ, ਨਸ਼ੇ ਦੇ ਬਰਖਲਾਫ ਜਿੱਦਾਂ ਸਰਪੰਚੀ ਦੀ ਚੋਣ ਸੀ ਉਸ ਤੋਂ ਪਹਿਲਾਂ ਵੀ ਸੀ, ਨਸ਼ੇ ਦੇ ਬਰਖਲਾਫ ਅੱਜ ਵੀ ਹਾਂ ਤੇ ਨਸ਼ੇ ਦੇ ਬਰਖਲਾਫ ਕੱਲ੍ਹ ਵੀ ਰਵਾਂਗਾ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ, ਸਾਰੀ ਪੰਚਾਇਤ, ਸਾਡੀ ਸਾਰੀ ਟੀਮ ਨਸ਼ੇ ਦੇ ਬਰਖਲਾਫ ਹੈ ਤੇ ਰਹੂਗੀ। ਜੇ ਕੋਈ ਨਿੱਜੀ ਤੌਰ ਤੇ ਕੋਈ ਬੰਦਾ ਸਾਡੇ ਸਰਕਲ 'ਚ ਕੋਈ ਨਿਕਲਦਾ ਜਾਂ ਸਾਡੇ ਲਿੰਕ 'ਚ ਨਿਕਲਦਾ, ਸਾਡਾ ਉਹਨਾਂ ਵੱਲੋਂ ਬਾਈਕਾਟ ਰਹੂਗਾ। ਇੱਦਾਂ ਦੀ ਕੋਈ ਗੱਲ ਨਹੀਂ ਕਿ ਅਸੀਂ ਉਹਨਾਂ ਦੀ ਸਪੋਰਟ ਕਰਕੇ ਚੱਲਾਂਗੇ। ਸਾਡੇ ਤੋਂ ਮਾਵਾਂ ਦੇ ਪੁੱਤ ਨਹੀਂ ਮਰਾਏ ਜਾਂਦੇ।
ਬਿਲਕੁਲ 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 ਸਹੀ ਗੱਲ ਹੈ। ਬਹੁਤ ਵਧੀਆ ਜੀ, ਧੰਨਵਾਦ ਸਰਪੰਚ ਸਾਹਿਬ।
ਧੰਨਵਾਦ ਜੀ ਬਹੁਤ।
ਓਕੇ ਜੀ, thank you.
ਸੋ ਤੁਸੀਂ ਸੁਣਿਆ ਹੈ ਕਿ ਮਨਜੀਤ ਸਿੰਘ ਗਿੱਲ ਹੈ ਜਿਹੜੇ ਪੂਰੀ ਤਰ੍ਹਾਂ ਇਸ ਗੱਲ ਤੋਂ ਮੁਨੱਕਰ ਹੋ ਰਹੇ ਹੈ ਕਿ ਵੀ ਮੇਰਾ ਉਹਨਾਂ ਨਾਲ ਕੋਈ ਤਾਲੁਕ ਹੈ। ਸੋ ਇੱਥੇ ਇੱਕ ਵੱਡਾ ਸਵਾਲ ਜਿਹੜਾ ਉਹ ਇਹ ਇਹ ਖੜਾ ਹੋ ਰਿਹਾ ਹੈ ਕਿ ਜੇਕਰ ਮਨਜੀਤ ਸਿੰਘ ਗਿੱਲ ਦਾ ਇਹਨਾਂ ਦੇ ਨਾਲ ਕੋਈ ਤਾਲੁਕ ਨਹੀਂ, ਉਹਦਾ ਸਿਰ ਦੇ ਉੱਤੇ ਹੱਥ ਨਹੀਂ ਹੈਗਾ, ਕਿਉਂਕਿ ਅਹ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਸਾਡਾ ਜਿਹੜਾ ਪਿੰਡ ਚਿੱਟਾ ਮੁਕਤ ਹੈ, ਤਾਂ ਫਿਰ ਪਿੰਡ ਦੇ ਨੌਜਵਾਨਾਂ ਦਾ ਇੱਕ ਚੂਰਾ ਪੋਸਤ ਦੀ ਵੱਡੀ ਖੇਪ ਦੇ ਨਾਲ ਬਰ- ਅਹ ਜਿਹੜਾ ਪਕੜਿਆ ਜਾਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਵਾਲ ਖੜਾ ਕਰਦਾ ਹੈ। ਸੋ ਇਸ ਸੰਬੰਧ ਦੇ ਵਿੱਚ GDB News ਵੱਲੋਂ ਜਦੋਂ ਹੋਰ ਘੋਖ ਪੜਤਾਲ ਕੀਤੀ ਗਈ ਤਾਂ ਪਤਾ ਲੱਗਿਆ ਹੈ ਕਿ ਵੀ ਮੋਗਾ ਜ਼ਿਲ੍ਹੇ ਦੇ ਕਿਸੇ ਪਿੰਡ ਨਾਲ ਸੰਬੰਧਿਤ ਇੱਕ ਅ, ਜਿਹੜਾ ਕੋਈ ਹੋਰ ਨੌਜਵਾਨ ਹੈ, ਜਿਹੜਾ ਸ਼ਾਇਦ ਫੌਜ ਦੇ ਵਿੱਚ ਵੀ ਭਰਤੀ ਹੈ, ਸੋ ਉਹਦੇ ਵੱਲੋਂ ਜਿਹੜਾ ਹੈਗਾ ਇਹ ਤਸਕਰੀ ਕਰਵਾਈ ਜਾ ਰਹੀ ਸੀ। ਹੁਣ ਇਸ ਗੱਲ ਦੀ ਤਸਦੀਕ ਜਿਹੜੀ ਹਲੇ GDB News ਵੱਲੋਂ ਨਹੀਂ ਕੀਤੀ ਜਾ ਰਹੀ, ਕਿਉਂਕਿ ਉਕਤ ਗੱਡੀ ਦਾ ਜਿਹੜਾ ਨੰਬਰ ਹੈ ਉਹ ਹਰਿਆਣੇ ਦੇ ਨਾਲ ਸੰਬੰਧਿਤ ਹੈ ਔਰ ਹਰਿਆਣੇ ਦੇ ਵਿੱਚ ਹੀ ਉਹਦੀ ਰਜਿਸਟ੍ਰੇਸ਼ਨ ਬੋਲ ਰਹੀ ਹੈ ਤੇ ਪੰਜਾਬ ਦੇ ਵਿੱਚ ਉਹਦੀ ਰਜਿਸਟ੍ਰੇਸ਼ਨ ਹਲੇ ਕਿਤੇ ਨਹੀਂ ਬੋਲਦੀ। ਸੋ ਇੱਕ ਹਲੇ ਇਨਵੈਸਟੀਗੇਸ਼ਨ ਦਾ ਮੁੱਦਾ ਹੈਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜੋ ਪੁਲਿਸ ਵੱਲੋਂ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਤੇ GDB News ਵੱਲੋਂ ਵੀ ਜੋ ਇਸ ਕੇਸ ਦੇ ਨਾਲ ਸੰਬੰਧਿਤ ਅ, ਜਿਹੜੇ ਹੈਗੇ ਸਾਰੇ ਪਹਿਲੂ ਹੈ, ਉਹਨਾਂ ਦੇ ਨਾਲ ਅ, ਉਹਨਾਂ ਦੀ ਜਿਹੜੀ ਤਹਿਕੀਕਾਤ ਕੀਤੀ ਜਾ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਜਿਹੜਾ ਇਹਦੇ ਸੰਬੰਧੀ ਜੋ ਸਾਰਾ ਸੱਚ ਹੈ ਉਹ ਤੁਹਾਡੇ ਸਾਹਮਣੇ ਜ਼ਰੂਰ ਰੱਖਾਂਗੇ। ਸੋ ਇੱਕ ਗੱਲ ਬੜੀ ਸਪਸ਼ਟ ਦਿਖ ਰਹੀ ਹੈ ਕਿ ਇਹਨਾਂ ਨੌਜਵਾਨਾਂ ਨੇ ਗਲਤੀ ਕੀਤੀ ਹੈ, ਚਾਹੇ ਉਹ ਕਿਸੇ ਦੇ ਪ੍ਰਭਾਵ ਦੇ ਵਿੱਚ ਆ ਕੇ ਕੀਤੀ ਹੈ, ਚਾਹੇ ਲਾਲਚ ਦੇ ਵਿੱਚ ਆ ਕੇ ਕੀਤੀ ਹੈ ਤੇ ਚਾਹੇ ਉਹਨਾਂ ਨੇ ਜਾਣਬੁੱਝ ਕੇ ਕੀਤੀ ਹੈ। ਗਲਤੀ ਬਹੁਤ ਵੱਡੀ ਹੋਈ ਹੈ, ਜਿਸ ਦੀ ਸਜ਼ਾ ਉਹਨਾਂ ਨੂੰ ਮਿਲਣੀ ਸ਼ੁਰੂ ਹੋ ਚੁੱਕੀ ਹੈ। ਇੱਥੇ ਇੱਕ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਇਹਨਾਂ ਨੌਜਵਾਨਾਂ ਤੇ ਹੀ ਗਾਜ ਗਿਰੇਗੀ ਕਿ ਇਹਨਾਂ ਦੇ ਪਿੱਛੇ ਜਿਹੜਾ ਲੁਕਿਆ ਹੋਇਆ ਕੋਈ ਕਿੰਗ ਪਿੰਨ ਹੈਗਾ, ਉਸ ਦੀ ਤਲਾਸ਼ ਕੀਤੀ ਜਾਏਗੀ, ਜਾਂਚ ਕੀਤੀ ਜਾਏਗੀ ਤੇ ਉਸ ਨੂੰ ਵੀ ਪਕੜਿਆ ਜਾਏਗਾ? ਕਿਉਂਕਿ ਆਮ ਤੌਰ ਤੇ ਇਸੇ ਤਰ੍ਹਾਂ ਹੀ ਹੁੰਦਾ ਹੈ ਕਿ ਜਿਹੜੇ ਅ, ਆਮ ਲੋਕ ਪਕੜੇ ਜਾਂਦੇ ਆ, ਪਰਚੇ ਉਹਨਾਂ ਤੇ ਪੈ ਜਾਂਦੇ ਆ ਤੇ ਜਿਹੜੇ ਪ੍ਰਭਾਵਸ਼ਾਲੀ ਲੋਕ ਹੁੰਦੇ ਆ ਉਹ ਪੈਸੇ ਦੇ ਕੇ ਬਾਹਰੇ ਬਾਹਰ ਛੁੱਟ ਜਾਂਦੇ ਆ। ਸੋ GDB News ਦੀ ਇਹ ਪੜਤਾਲ ਹੈ ਜਿਹੜੀ ਅੱਗੇ ਜਾਰੀ ਰਹੇਗੀ ਤੇ ਇਸ ਕੇਸ ਦੇ ਨਾਲ ਸੰਬੰਧਿਤ ਕੋਈ ਵੀ ਜਿਹੜਾ ਇਹਦਾ ਕਿੰਗ ਪਿੰਨ ਹੈ, ਉਹਨੂੰ ਤੁਹਾਡੇ ਦਰਸ਼ਕਾਂ ਦੀ ਕਚਹਿਰੀ ਦੇ ਵਿੱਚ ਜ਼ਰੂਰ ਲੈ ਕੇ ਆਂਦਾ ਜਾਊਗਾ। ਸੋ ਕੈਮਰਾਮੈਨ ਹਰਭਜਨ ਬੋਨਾ ਦੇ ਨਾਲ GDB News ਵੱਲੋਂ ਮਹਿੰਦਰਪਾਲ ਲੰਬਾ।